ਹੈਲੋ, ਕਿਵੇਂ ਆ ਜੀ ਮੇਰੀ YouTube family? Sat Sri ਅਕਾਲ ਜੀ ਸਾਰਿਆਂ ਨੂੰ। ਅਸੀਂ ਠੀਕ ਠਾਕ ਆ। ਪਰਮਾਤਮਾ ਅੱਗੇ ਅਰਦਾਸ ਇਹੀ ਕਰਦੇ ਹਾਂ ਜੀ, ਸਾਰਿਆਂ ਨੂੰ ਤੰਦਰੁਸਤੀ ਰੱਖੇ ਪਰਮਾਤਮਾ, ਲੰਬੀਆਂ ਉਮਰਾਂ ਕਰੇ, ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਾਂ ਕਈ ਦਿਨ ਹੋ ਗਏ, ਮੇਰੀਆਂ ਭੈਣਾਂ ਪੁੱਛਦੀਆਂ ਸੀਗੀਆਂ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ ਹੈਗੇ। ਤੇ ਆਪਾਂ ਵੀਡੀਓ ਭੈਣ ਜੀ ਤਾਂ ਨਹੀਂ ਪਾਈ ਹੈਗੀ ਵੀ ਆਪਣੇ ਹਸਬੈਂਡ ਬਿਮਾਰ ਸੀਗੇ। ਉਹ ਮੋਟਰ ਤੋਂ ਆਏ ਸੀਗੇ ਚੰਗੇ ਭਲੇ ਤੇ ਆ ਕੇ ਬੈੱਡਾਂ ਕੋਲੋਂ ਡਿੱਗ ਗਏ। ਉਹਨਾਂ ਨੂੰ ਨਾ ਇਹਦਾ ਆਪਾਂ ਕੰਮ ਕਾਰ ਵੀ ਕਰ ਲੈਂਦੇ ਹਾਂ ਤੇ ਆਪਾਂ ਗੱਲਾਂ ਵੀ ਕਰ ਲੈਂਦੇ ਹਾਂ, ਵੀ ਉਹ ਟਾਈਮ ਖਰਾਬ ਕਰਨ ਨੂੰ। ਤੇ ਅੱਜ ਹੈ ਬੀਜੀ ਬਹੁਤ ਆ। ਤੇ ਉਹਨਾਂ ਨੂੰ ਸਰਵਾਈਕਲ ਦਾ ਅਟੈਕ ਹੋ ਗਿਆ ਸੀਗਾ। ਸਰਵਾਈਕਲ ਦਾ ਡਿੱਗ ਗਏ ਆ ਕੇ, ਡਿੱਗਣ ਕਰਕੇ ਤੇ ਉਹਨਾਂ ਦੀ ਨਾੜ ਦੇ ਵੀ ਆਹ ਸਰਵਾਈਕਲ ਵਾਲੀ ਦੇ ਨਾੜ ਫੁੱਲ ਗਈ ਤੇ ਬਿਲਕੁਲ ਗੁੰਮ ਹੋ ਗਏ ਸੀ। ਗੁੰਮ ਹੋਣ ਨਾਲ ਉਹਨਾਂ ਦੀਆਂ ਲੱਤਾਂ ਬਾਹਾਂ ਬਿਲਕੁਲ ਖੜ੍ਹ ਗਈਆਂ। ਇਸੇ ਕਰਕੇ ਕਿਸੇ ਨੇ ਭੈਣ ਭਾਈ ਨੇ ਚਲੋ ਅਰਦਾਸਾਂ ਕੀਤੀਆਂ, ਸੱਚੇ ਪਾਤਸ਼ਾਹ ਹੈ ਨਾ ਸਭ ਨੂੰ ਤੰਦਰੁਸਤੀਆਂ ਦੇਵੇ। ਸਭ ਤੜਫਦੇ ਸੀਗੇ। ਸਾਡੇ ਮਤਲਬ ਆਸ ਗੁਆਂਢ, ਗੁਆਂਢੀ, ਪਿੰਡ ਦੇ ਭੈਣ ਭਾਈ ਬਹੁਤ ਜ਼ਿਆਦਾ ਚੰਗੇ ਨੇਗੇ ਕਿ ਸਾਡੇ ਘਰੇ ਤਾਂ ਬੰਦਾ ਵੀ ਕੋਈ ਨਹੀਂ ਹੈਗਾ ਵੀ ਸਾਂਭਣ ਵਾਲਾ। ਉਹਨਾਂ ਨੂੰ ਚੱਕ ਕੇ ਜਦੇ ਹੀ ਹੋਸਪਿਟਲ ਲੈ ਗਏ ਸੀਗੇ। ਤੇ ਜਦੇ ਵਿਚਾਰੇ ਚੱਕ ਕੇ ਗੁਆਂਢੀ ਲੈ ਗਏ, ਭੈਣ ਭਾਈ ਹੋਸਪਿਟਲ 'ਚ ਲੈ ਗਏ ਦੋਰਾਹੇ। ਦੋਰਾਹੇ ਉਹਨਾਂ ਦੀ ਕੋਈ ਸਮਝ 'ਚ ਨਹੀਂ ਸੀ ਬਾਹਲਾ ਆਇਆ ਹੈਗਾ, ਕਿਉਂ ਦੱਸ ਤਾਂ ਉਹਨਾਂ ਨੇ ਦਿੱਤਾ ਸੀਗਾ ਵੀ ਇਹਨਾਂ ਦੀ ਸਰਵਾਈਕਲ ਵਾਲੀਆਂ ਨਾੜ ਫੁੱਲ ਗਈ ਆ ਤੇ ਉਹਨਾਂ ਨੂੰ ਆ ਗਈ ਸੋਜ ਤੇ ਵੀ ਹੌਲੀ ਹੌਲੀ ਆਰਾਮ ਆਊਗਾ। ਸਾਨੂੰ ਐਂ ਲੱਗੇ ਵੀ ਕੋਈ ਸਪੈਸ਼ਲਿਸਟ ਡਾਕਟਰ ਉਹਨਾਂ ਦੇ ਹੈ ਨਹੀਂ ਸੀਗਾ। ਤੇ ਅਸੀਂ ਛੁੱਟੀ ਫਿਰ ਰੈਫਰ ਕਰਵਾ ਕੇ ਆਪਾਂ DMC 'ਚ ਲੈ ਗਏ ਸੀ ਇਹਨਾਂ ਨੂੰ। DMC 'ਚ ਵੀ ਉਹ ਪਹਿਲਾਂ ਤਾਂ ਐਂ ਕਹਿੰਦੇ ਸੀਗੇ ਵੀ ਇਹਨਾਂ ਦੀਆਂ ਲੱਤਾਂ ਬਾਹਾਂ ਚੱਲਦੀਆਂ ਨਹੀਂ ਗੀਆਂ ਜਿਹੜੀਆਂ, ਵੀ ਜਿਹੜੀ ਨਾੜ ਫੁੱਲੀ ਹੋਈ ਆ, ਵੀ 5 ਦਿਨ ਦੀ ਆਪਾਂ ਦਵਾਈ ਦੇ ਕੇ ਦੇਖਾਂਗੇ, ਜੇ ਨਹੀਂ ਨਾ ਆਰਾਮ ਆਊਗਾ ਇਹਨਾਂ ਨੂੰ ਤੇ ਫਿਰ ਆਪਾਂ ਆਪਰੇਸ਼ਨ ਕਰਾਂਗੇ। ਤੇ ਮੈਂ ਤਾਂ ਬਾਬਾ ਦੀਪ ਸਿੰਘ ਜੀ ਦੇ ਮੂਹਰੇ ਇੰਨੀਆਂ ਅਰਦਾਸਾਂ ਕਰਦੀ ਸੀਗੀ ਵੀ ਉਹਨਾਂ ਦਾ ਨਾਮ ਧਿਆਉਂਦੀ ਸੀ ਵੀ ਪਰਮਾਤਮਾ ਸਾਨੂੰ ਇੰਨੇ ਵੀ ਨਹੀਂ ਸਾਂਭਣ ਵਾਲਾ ਕੋਈ ਘਰ ਦੇ ਵਿੱਚ ਹੈਗਾ, ਵੀ ਅਸੀਂ ਬੁੜੀਆਂ ਕੀ ਕਰਾਂਗੇ, ਵੀ ਤੁਸੀਂ ਹੀ ਰੱਖਣ ਜੋਗੇ ਹੋ। ਉਹਨਾਂ ਨੇ ਸਾਡੀ ਪਰਮਾਤਮਾ ਨੇ ਇੰਨੀ ਸੁਣੀ ਆ, ਸੱਚੇ ਪਾਤਸ਼ਾਹ ਨੇ। ਚਲੋ ਲੱਤਾਂ ਬਾਹਾਂ ਤਾਂ ਨਹੀਂ ਹਜੇ ਚੱਲੀਆਂ, ਥੋੜ੍ਹਾ ਫਰਕ ਹੈਗਾ ਜ਼ਰੂਰ। ਡਾਕਟਰ ਕਹਿੰਦੇ ਨੇ ਵੀ 6 ਮਹੀਨੇ ਇਹਨਾਂ ਨੂੰ ਲੱਗਣਗੇ।
ਥੈਰੇਪੀਆਂ ਵੀ ਉਹਨਾਂ ਨੇ ਛੁੱਟੀ ਦੇ ਤੀ ਸਾਨੂੰ ਟੀਕੇ ਲਾ ਕੇ, ਫਰਕ ਉਹਨਾਂ ਨੂੰ ਪੈ ਗਿਆ ਵੀ ਇਹ ਫਿਜ਼ੀਓਥੈਰੇਪੀ ਕਰਵਾਓ, ਉਹਦੇ ਨਾਲ 6 ਮਹੀਨੇ ਵਿੱਚ ਤੁਰਨ ਜੋਗੇ ਹੋ ਜਾਣਗੇ। ਵੀ ਮੈਂ ਤਾਂ ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦੀ ਹਾਂ, ਸੱਚੇ ਪਾਤਸ਼ਾਹ ਦਾ, ਵੀ ਵਾਹਿਗੁਰੂ ਜਿਹੜਾ ਕਿ ਠੀਕ ਠਾਕ, ਚਲੋ ਅਸੀਂ ਠੀਕ ਹੀ ਕਵਾਂਗੇ ਜਦੋਂ ਹੈ ਨਾ ਜਿਉਂਦੇ ਜਾਗਦੇ ਘਰ ਨੂੰ ਆ ਗਏ, ਵੀ ਸਾਡੇ ਤਾਂ ਘਰ ਦਾ ਕੋਈ ਹਾਲ ਹੀਲਾ ਨਹੀਂ ਸੀਗਾ। ਮੈਂ ਉਹਨਾਂ ਭੈਣ ਭਾਈਆਂ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡਾ ਮੌਕਾ ਸਾਂਭਿਆ, ਵੀ ਦੁੱਖ ਮੰਨਿਆ ਉਹਨਾਂ ਨੇ, ਦੋਰਾਹੇ ਸਾਨੂੰ ਪਹੁੰਚਦੇ ਕਰਤਾ ਡਾਕਟਰ ਦੇ। ਡਾਕਟਰ ਦੇ ਕੋਲ ਤਾਂ ਕਹਿੰਦੇ ਹੁੰਦੇ ਆ 100 ਹੱਲ ਹੋ ਜਾਂਦਾ ਆ, ਜੇ ਜਾਣ ਦਾ ਹੀ ਕੋਈ ਸਾਧਨ ਨਾ ਬਣੇ ਤੇ ਉਹਦੇ ਵਿੱਚ ਫਿਰ ਨੁਕਸਾਨ ਹੀ ਆ। ਸਾਡੇ ਨਾਲ ਤਾਂ ਪਹਿਲਾਂ ਵੀ ਬਹੁਤ ਹੋਈ ਹੋਈ ਆ ਇਹੀ ਘਟਨਾ। ਮੇਰੇ ਵੀ ਬਿਲਕੁਲ ਲੱਤਾਂ ਬਾਹਾਂ ਦੀਆਂ ਨਾੜਾਂ ਬਲੋਕ ਹੋਈਆਂ ਹੋਈਆਂ ਨੇ। ਮੈਂ ਤਾਂ ਇੱਕ ਤੁਰੀ ਫਿਰਦੀ ਹਾਂ ਵੀ ਮਤਲਬ ਦਿਸਦੀ ਹੋਈ ਆ, ਵੀ ਅਗਲਾ ਕਹਿੰਦਾ ਵੀ ਤੁਰੀ ਫਿਰਦੀ ਆ, ਵੀ ਮੈਨੂੰ ਹੀ ਪਤਾ ਜਿਵੇਂ ਮੇਰਾ ਸਰੀਰ ਹੈ ਨਹੀਂ ਕੰਮ ਜੋਗਾ। ਤੇ ਉਹਨਾਂ ਨੂੰ ਵੀ ਇਹੀ ਪ੍ਰੋਬਲਮ ਆ ਗਈ ਵਿਚਾਰਿਆਂ ਨੂੰ। ਤੇ ਹੁਣ ਚੱਕ ਕੇ ਹੀ ਅਸੀਂ ਉਹਨਾਂ ਨੂੰ ਬਾਥਰੂਮ ਵਗੈਰਾ ਕਰਾਉਂਦੇ ਹਾਂ। ਰੋਟੀ ਦੀ ਬੁਰਕੀ ਵੀ ਮੂੰਹ 'ਚ ਨਹੀਂ ਪਾ ਸਕਦੇ ਹੈਗੇ ਆਪਣੇ ਆਪ ਵੀ। ਚਲੋ ਮਾਲਕ ਦਾ ਧੰਨਵਾਦ ਆ ਕੋਟੀ ਕੋਟੀ ਉਹਨਾਂ ਦਾ, ਬਾਬਾ ਦੀਪ ਸਿੰਘ ਦਾ, ਜਿਨ੍ਹਾਂ ਨੇ ਸਾਨੂੰ ਜਿਉਂਦਿਆਂ 'ਚ ਰੱਖਤਾ। ਵੀ ਕਹਿੰਦੇ ਹੁੰਦੇ ਦੁੱਖ ਵੀ ਭੁੱਲਣ ਵਾਲਾ ਹੋਵੇ ਜਿਹੜਾ ਕੋਈ ਹੋਵੇ। ਇਹ ਵੀ ਸਭ ਕੁਛ ਕਹਿੰਦੇ ਹੁੰਦੇ ਲੱਗਿਆ ਹੋਇਆ ਵੀ ਭੁੱਲ ਜਾਂਦਾ ਆ ਪਰਮਾਤਮਾ। ਪੈਸਿਆਂ ਦੇ ਹੀਲੇ ਤਾਂ ਚਲੋ ਮਾਲਕ ਕਰ ਹੀ ਦਿੰਦਾ ਕਿਤੋਂ ਨਾ ਕਿਤੇ। ਗਰੀਬ ਵੀ ਤਾਂ, ਜਿਹੜੇ ਬਿਲਕੁਲ ਗਰੀਬ ਹੁੰਦੇ ਨੇ, ਜਿਨ੍ਹਾਂ ਕੋਲੇ ਰੋਟੀ ਨਹੀਂ ਪੱਕਦੀ, ਉਹ ਵੀ ਆਪਦਾ ਹੱਲ ਕਰ ਹੀ ਲੈਂਦੇ ਨੇ। ਉਹਨਾਂ ਦਾ ਇਲਾਜ ਤਾਂ ਉਹਨਾਂ ਦੇ ਵੀ ਹੋ ਜਾਂਦੇ ਨੇਗੇ। ਤੇ ਸਭ ਦਾ ਹੀ ਪਰਮਾਤਮਾ ਆ। ਉਸ ਟਾਈਮ ਤਾਂ ਸਭ ਹੀਲੇ ਹੋ ਜਾਂਦੇ ਨੇ, ਪਰ ਬੰਦੇ ਦੀ ਜਾਨ ਦੁਬਾਰਾ ਨਹੀਂ ਆਉਂਦੀ ਹੈਗੀ। ਜਿਹੜਾ ਇੱਕ ਵਾਰੀ ਦੁਨੀਆ ਤੋਂ ਚਲਿਆ ਗਿਆ, ਉਹ ਦੁਬਾਰਾ ਨਹੀਂ ਮਿਲਦਾ। ਤੇ ਸਾਨੂੰ ਅੱਜ ਹਸਪੀਟਲ ਚੋਂ ਛੁੱਟੀ ਮਿਲ ਗਈ, ਛੁੱਟੀ ਮਿਲ ਗਈ ਆ। ਤੇ ਛੁੱਟੀ ਮਿਲ ਗਈ ਤੇ ਅਸੀਂ ਘਰੇ ਆ ਗਏ। ਘਰੇ ਆ ਕੇ ਇਹਨਾਂ ਨੂੰ ਪਹਿਲਾਂ ਤਾਂ 8-9 ਦਿਨ ਹੋ ਗਏ ਸੀਗੇ, ਨਹਾਤੇ ਨਹੀਂ ਸੀਗੇ ਵਿਚਾਰੇ। ਆ ਕੇ ਗੁਆਂਢੀਆਂ ਦਾ ਮੁੰਡਾ ਬੈਠਾ ਸੀ, ਉਹਨੂੰ ਕਹਿ ਕੇ ਵਿਚਾਰੇ ਨੂੰ ਤੇ ਨਾਲ ਨਲਵਾਏ, ਵੀ ਆਪ ਨਹਾਤੇ ਨੁੱਤੇ ਆ। ਤੇ ਹੁਣ ਜਿਹੜੇ ਉੱਥੋਂ ਕੱਪੜੇ DMC ਚੋਂ ਆਏ ਹੋਏ ਨੇ, ਉਹ ਰੱਖਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਮੈਂ ਉਹ ਧੋਣੇ ਮਸ਼ੀਨ ਦੇ ਵਿੱਚ ਪਾਏ ਹੋਏ ਨੇ, ਉਹ ਆਪਾਂ ਧੋਣੇ ਆ, ਉਹਨਾਂ ਨੂੰ ਕੱਢਦੇ ਆ। ਹੁਣ ਵੀ ਆਟਾ ਗੁੰਨਤਾ, ਸਬਜ਼ੀ ਬਣੀ ਪਈ ਆ।
ਚਲੋ ਕਹਿੰਦੇ ਹੁੰਦੇ ਆ ਦੁੱਖ ਕੱਟ ਕੇ ਸੁੱਖ ਮਿਲ ਜਵੇ। ਤੇ ਆ ਕੇ ਆਪ ਨਹਾ ਕੇ ਮਸਾਂ ਹੀ ਸੁਰਤ ਜਿਹੀ ਆਈ ਆ ਉੱਥੋਂ। ਉਹ ਕੱਪੜੇ ਧੋਣੇ ਸੁੱਕਣੇ ਆਹ ਪਾਏ ਨੇ ਮਸ਼ੀਨ ਦੇ ਵਿੱਚ। ਕਿਉਂ ਆਏ ਆ, ਜਿਹਨੂੰ ਪਤਾ ਲੱਗਦਾ ਆ, ਅਗਲਾ ਭੈਣ ਭਾਈ ਹਰ ਇੱਕ ਖਬਰ ਨੂੰ ਆਉਂਦਾ ਆ। ਇੱਕ ਤੀਵੀਆਂ ਕੱਲੀਆਂ ਨੂੰ ਬਹੁਤ ਔਖਾ ਹੋ ਜਾਂਦਾ ਹੈ ਜੀ। ਇੱਕੋ ਹੀ ਬੰਦਾ ਘਰ ਦੇ ਵਿੱਚ ਹੋਵੇ, ਉਹੀ ਕਹਿੰਦੇ ਮੰਜੇ ਤੇ ਪੈ ਜਾਵੇ। ਵੀ ਸਾਨੂੰ ਹੀ ਪਤਾ ਜਿਵੇਂ ਸਾਡੇ ਹਾਲਾਤ ਨੇਗੇ। ਚਲੋ ਜਿਹੜੀ ਇਹ ਕਹਿੰਦੇ ਹੁੰਦੇ ਆ, ਔਖੇ ਸੌਖੇ ਭੈਣ ਭਾਈ ਉਡੀਕਦੇ ਨੇ, ਬਲੌਗ ਪਾਉਣੇ ਪੈਂਦੇ ਨੇ, ਆਪਣੀ ਇੱਕ ਡਿਊਟੀ ਆ, ਡਿਊਟੀ ਬਣ ਜਾਂਦੀ ਆ ਵੀ ਉਹ ਕਰਨਾ ਹੀ ਆ ਕੰਮ। ਕਿੰਨੇ ਦਿਨ ਹੋ ਗਏ ਸੀ, ਹਫ਼ਤਾ ਹੋ ਗਿਆ ਸੀ ਬਲੌਗ ਪਾਇਆ ਨਹੀਂ ਸੀਗਾ। ਪਰਸੋਂ ਜਿਹੜਾ ਬਲੌਗ ਪਾਇਆ ਸੀ, ਉਹ ਸਾਡੇ ਪੁਰਾਣਾ ਹੀ ਪਿਆ ਸੀ ਬਣਿਆ ਹੋਇਆ, ਉਹ ਪਾਤਾ ਸੀਗਾ ਬੇਟੀ ਨੇ। ਤੇ ਮਨ ਤਾਂ ਬਹੁਤ ਹਜੇ ਵੀ ਮਤਲਬ ਠੀਕ ਨਹੀਂ ਹੈਗਾ। ਚਲੋ ਵਾਹਿਗੁਰੂ ਕਹਿੰਦੇ ਹੁੰਦੇ ਆ ਉਮਰ ਵਾਲਾ ਕਰਨ, ਤੇ ਇੰਨੇ ਤੱਕ ਪਹੁੰਚ ਗਏ, ਹੋਰ ਵੀ ਅੱਗੇ ਪਰਮਾਤਮਾ ਠੀਕ ਕਰੂਗਾ, ਹੌਲੀ ਕਰੂ। ਚਲੋ ਬੈਠੇ ਤਾਂ ਹੈਗੇ ਨੇ ਨਾ ਟੱਬਰ ਦੇ ਵਿੱਚ। ਤੇ ਕੰਮ ਧੰਦੇ ਵੀ ਕਰਨੇ ਪੈਂਦੇ ਨੇ, ਜਿਹੜੇ ਕਰਨੇ ਨੇ ਉਹ ਵੀ ਨਹੀਂ ਛੱਡ ਹੁੰਦੇ। ਤੇ ਇਹਨਾਂ ਨੂੰ ਵੀ ਸਾਂਭਣਾ, ਵਿਚਾਰੇ ਦੂਜਿਆਂ ਤੇ, ਦੂਜੇ ਬੰਦੇ ਤੇ ਡਿਪੈਂਡ ਹੋ ਗਏ ਵੀ ਮੂੰਹ 'ਚ ਬੁਰਕੀ ਵੀ ਪਾਓ, ਲੈਟਰਿਨ ਬਾਥਰੂਮ ਵੀ ਕਰਾਉਣਾ, ਚੱਕਣਾ ਧਰਨਾ, ਕੰਮ ਵੱਧ ਜਾਂਦਾ ਆ। ਕਹਿੰਦੇ ਹੁੰਦੇ ਕਿਸੇ ਦੇ ਪਰਮਾਤਮਾ ਪਰਨੇ ਕਿਸੇ ਨੂੰ ਨਾ ਪਾਵੇ, ਕੋਈ ਵੀ ਆ ਚਾਹੇ, ਮਾਲਕ ਆਪਣੇ ਜੋਗਾ ਹਰੇਕ ਨੂੰ ਰੱਖੇ। ਵੀ ਆਪਾਂ ਤਾਂ ਇਹੀ ਦੁਆ ਕਰਦੇ ਹਾਂ, ਪਰਮਾਤਮਾ ਕਿਸੇ ਨੂੰ ਦੁੱਖ ਨਾ ਦੇਈਂ, ਸਭ ਨੂੰ ਤੰਦਰੁਸਤੀ ਦੇਈਂ। ਜਿਹੜਾ ਕੋਈ ਵੈਰੀ ਦੁਸ਼ਮਣ ਵੀ ਜੁੱਤੀਆਂ ਮਾਰਦਾ ਆ, ਉਹਨੂੰ ਵੀ ਤੰਦਰੁਸਤੀ ਦੇਈਂ। ਪਰ ਕਹਿੰਦੇ ਹੁੰਦੇ ਆ, ਜਦੋਂ ਦੁੱਖ ਪੈਂਦਾ ਹੁੰਦਾ ਨਾ ਬੰਦੇ ਤੇ, ਉਸ ਟਾਈਮ ਸਾਰੇ ਹੀ ਭੈਣ ਭਾਈ ਕੀ ਹੋਰ ਸਾਕ ਸੰਬੰਧੀ ਸਾਰੇ ਹੀ ਉਦੋਂ ਦਿਸ ਜਾਂਦੇ ਨੇ ਵੀ ਆਪਣਾ ਕੋਈ ਕਿੰਨਾ ਕੁ ਕਰਦਾ, ਕਿੰਨਾ ਕੁ ਨਹੀਂ ਕਰਦਾ। ਇਹ ਹੁੰਦਾ ਵੀ ਆਪਦਿਆਂ ਨਾਲੋਂ ਬਗਾਨੇ ਚੰਗੇ ਹੁੰਦੇ ਨੇ ਕਿ ਜਿਹੜਾ ਕੋਈ ਆਪਣਾ ਟਾਈਮ ਤੇ ਮੌਕੇ ਤੇ ਆ ਕੇ ਖੜ੍ਹਾ ਹੋ ਗਿਆ, ਉਹੀ ਆਪਣਾ ਆ। ਖੂਨ ਦੇ ਰਿਸ਼ਤਿਆਂ ਨੂੰ ਆਪਾਂ ਕੀ ਕਰਨਾ ਆ, ਕਹਿੰਦੇ ਹੁੰਦੇ ਆ ਹੈ ਨਾ, ਵੀ ਜਿਹੜਾ ਕੋਈ ਮੌਕੇ ਤੇ ਨਾ ਖੜ੍ਹੇ, ਦੁੱਖ 'ਚ ਦਰਦ ਨਾ ਵੰਡਾਵੇ। ਚਲੋ ਜਿਉਂਦੇ ਵਸਦੇ ਰੱਖੇ ਉਹਨਾਂ ਨੂੰ ਵੀ, ਜਿਹਨਾਂ ਨੇ ਕੀਤਾ ਉਹਨਾਂ ਦਾ ਵੀ ਭਲਾ, ਜਿਹਨੇ ਨਹੀਂ ਕੀਤਾ ਉਹਨਾਂ ਦਾ ਵੀ ਭਲਾ ਵਾਹਿਗੁਰੂ ਕਰੇ, ਕਿਸੇ ਦਾ ਦੁੱਖ ਨਾ ਦਿਖਾਵੇ ਜੀ। ਇੰਨਾ ਕੁ ਆਪਾਂ ਬਲੌਗ ਸਮਾਪਤ ਕਰਦੇ ਹਾਂ ਤੇ ਹੋਰ ਕੋਈ ਚਲੋ ਥੋੜ੍ਹਾ ਪਾ ਦਿਆ ਕਰਾਂਗੇ, ਪਾਵਾਂਗੇ ਜ਼ਰੂਰ, ਹਾਜ਼ਰ ਹੋਇਆ ਕਰਾਂਗੇ। ਤੇ ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ, ਸਾਰੇ ਦੁਆ ਕਰਿਓ, ਪਰਮਾਤਮਾ ਮੂਹਰੇ ਅਰਦਾਸ ਕਰਿਓ ਵੀ ਠੀਕ ਠਾਕ ਹੋਣ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।